ਇੱਕ ਮਾਂ ਨੇ ਆਪਣਾ ਬੱਚਾ ਬੜਾ ਔਖਾ ਪੜ੍ਹਾਇਆ। ਹੁਣ ਬੱਚਾ ਵੱਡਾ ਹੋਇਆ, ਬੱਚਾ ਜਵਾਨ ਹੋਇਆ ਤੇ ਸ਼ਹਿਰ ਪੜ੍ਹਨ ਦੀ ਜਿੱਦ ਕਰਨ ਲੱਗਾ। ਹੁਣ ਮਾਂ ਨੇ ਬੜਾ ਸੋਚਿਆ ਤੇ ਪੁੱਤਰ ਨੂੰ ਕਿਹਾ, "ਹੇ ਪੁੱਤਰ, ਤੇਰੇ ਬਿਨਾਂ ਮੇਰਾ ਕੋਈ ਹੋਰ ਨਹੀਂ ਹੈ। ਅਗਰ ਤੂੰ ਸ਼ਹਿਰ ਪੜ੍ਹਨ ਲਈ ਚਲਾ ਗਿਆ ਤਾਂ ਤੇਰੇ ਤੋਂ ਬਿਨਾਂ ਮੇਰਾ ਕੀ ਹਾਲ ਹੋਵੇਗਾ?" ਹੁਣ ਪੁੱਤਰ ਨੇ ਇੱਕ ਨਾ ਸੁਣੀ, ਅੱਗੋਂ ਮਾਂ ਨੂੰ ਕਹਿੰਦਾ, ਆਖਰ ਆਖਣ ਲੱਗਾ, "ਹੇ ਮਾਂ, ਜੇ ਮੈਂ ਪੜ੍ਹ ਕੇ ਚੰਗਾ ਕੋਈ ਇਨਸਾਨ ਬਣ ਜਾਵਾਂਗਾ ਤਾਂ ਕੋਈ ਵਧੀਆ ਨੌਕਰੀ ਮਿਲ ਜਾਊਗੀ। ਤੂੰ ਜਿੱਦ ਨਾ ਕਰ ਮਾਤਾ, ਮੈਨੂੰ ਪੜ੍ਹਨ ਲਈ ਸ਼ਹਿਰ ਵੱਲ ਘੱਲ ਦੇ।" ਹੁਣ ਮਾਂ ਨੇ ਦਿਲ 'ਤੇ ਪੱਥਰ ਰੱਖ ਕੇ ਆਪਣੇ ਪੁੱਤ ਨੂੰ ਸ਼ਹਿਰ ਨੂੰ ਪੜ੍ਹਨ ਲਈ ਘੱਲਿਆ। ਸਮੇਂ ਨੇ ਕਰਵਟ ਲਈ, ਸਮਾਂ ਬਦਲਿਆ, ਬੱਚਾ ਜਵਾਨ ਹੋਇਆ, ਵੱਡਾ ਹੋਇਆ। ਜਿੱਥੇ ਪੜ੍ਹਿਆ ਸੀ, ਵਧੀਆ ਨੰਬਰ ਹੋਣ ਕਰਕੇ ਕਿਸਮਤ ਨੇ ਕਰਵਟ ਲਈ ਤਾਂ ਉਸ ਬੱਚੇ ਨੂੰ ਉੱਥੇ ਹੀ ਇੱਕ ਨੌਕਰੀ ਮਿਲ ਗਈ ਜਿੱਥੇ ਉਹ ਪੜ੍ਹਿਆ ਸੀ। ਵਧੀਆ ਨੌਕਰੀ ਲੱਗ ਗਈ। ਕੁਝ ਦਿਨ ਬਤੀਤ ਹੋਇਆ, ਸਮਾਂ ਆਪਣੀ ਚਾਲੇ ਤੁਰਿਆ, ਸਮੇਂ ਨੇ ਆਪਣੀ ਕਰਵਟ ਲਈ। ਅੱਗੇ ਕੁਝ ਦਿਨ ਬਾਅਦ ਕੁਝ ਰਿਸ਼ਤੇ ਵਾਲੇ ਉਸ ਬੱਚੇ ਨੂੰ ਪੁੱਛਣ ਲੱਗੇ ਕਿ ਅਖੀਰਕਾਰ ਤੁਹਾਡੇ ਘਰ ਵਿੱਚ ਕੌਣ-ਕੌਣ ਹੈ ਤੇ ਅਸੀਂ ਆਪਣੀ ਬੱਚੀ ਦਾ ਜਿਹੜਾ ਰਿਸ਼ਤਾ ਤੁਹਾਡੇ ਨਾਲ ਕਰਨਾ ਚਾਹੁੰਦੇ ਹਾਂ। ਅੱਗੋਂ ਉਸ ਬੱਚੇ ਨੇ ਜਵਾਬ ਦਿੱਤਾ, ਉਹ ਕਹਿੰਦਾ ਕਿ ਆਖਰਕਾਰ ਮੇਰੇ ਪਿਤਾ ਜੀ ਪਹਿਲਾਂ ਚੜ੍ਹਾਈ ਕਰ ਚੁੱਕੇ ਹਨ ਤੇ ਮੇਰੀ ਮਾਤਾ ਜੀ ਵੀ ਚੜ੍ਹਾਈ ਕਰ ਗਏ ਹੈ। ਇਸ ਵਿੱਚ ਦੁਨੀਆ ਵਿੱਚ ਮੈਂ ਇਕੱਲਾ ਹੀ ਰਹਿੰਦਾ ਹਾਂ, ਹੋਰ ਕੋਈ ਨਹੀਂ ਹੈ। ਹੁਣ ਮਨ ਦੇ ਵਿੱਚ ਉਸ ਦੇ ਪਤਾ ਨਹੀਂ ਕੀ ਚੱਲ ਰਿਹਾ ਸੀ, ਕੀ ਚਾਹੁੰਦਾ ਸੀ। ਆਖਰਕਾਰ ਜੇ ਮੈਂ ਆਪਣੀ ਮਾਂ ਬਾਰੇ ਦੱਸ ਦਿੱਤਾ, ਉਸ ਦੀ ਮਾਂ ਦਾ ਚਿਹਰਾ ਜਿਹੜਾ ਬੜਾ ਕਰੂਪ ਜਿਹਾ ਸੀ, ਉਸ ਦੀ ਮਾਂ ਦੀ ਇੱਕ ਅੱਖ ਨਹੀਂ ਹੈ। ਉਸ ਦੇ ਮਨ ਦੀ ਬਾਤ ਸੀ ਕਿ ਆਖਰਕਾਰ ਮੈਂ ਅਗਰ ਇਹਨਾਂ ਨੂੰ ਆਪਣੀ ਮਾਂ ਬਾਰੇ ਦੱਸਾਂਗਾ ਤਾਂ ਉਸ ਦੇ ਕਰੂਪ ਚਿਹਰਾ ਇਹ ਵੇਖਣਗੇ, ਕਿਤੇ ਹੋ ਸਕਦਾ ਹੈ ਕਿ ਰਿਸ਼ਤੇ ਤੋਂ ਨਾ ਹੀ ਨਾ ਕਰ ਜਾਣ। ਹੁਣ ਆਪਣੇ ਮਨ ਦੇ ਬਲ ਸੀ, ਆਪਣੇ ਮਨ ਦੇ ਬਲ ਵਾਲਾ ਸੀ, ਆਪਣੀ ਮਾਂ ਬਾਰੇ ਕੀ ਸੋਚ ਰਿਹਾ ਸੀ? ਕਹਿੰਦਾ, ਮੇਰੀ ਮਾਂ ਵੀ ਚੜ੍ਹਾਈ ਕਰ ਚੁੱਕੀ ਹੈ। ਆਪਣੀ ਮਾਂ ਨੂੰ ਤਾਂ ਉਸਨੇ ਜਿਉਂਦੇ ਜੀ, ਭਾਵ ਕਿ ਆਪਣੀ ਮਾਂ ਨੂੰ ਮਾਰ ਦਿੱਤਾ। ਕਹਿੰਦਾ, ਮੇਰੀ ਮਾਂ ਤੇ ਪਿਓ ਦੋਨੇ ਹੀ ਚੜ੍ਹਾਈ ਕਰ ਚੁੱਕੇ ਨੇ, ਮੈਂ ਇਸ ਦੁਨੀਆ ਦੇ ਵਿੱਚ ਇਕੱਲਾ ਰਹਿੰਦਾ ਹਾਂ। ਚਲੋ, ਗੱਲਬਾਤ ਚੱਲੀ। ਹੁਣ ਵਿਆਹ ਦੀ ਤਰੀਕ ਪੱਕੀ ਹੋ ਗਈ, ਉਹਨਾਂ ਨੇ ਰਿਸ਼ਤਾ ਤੈਅ ਕਰ ਦਿੱਤਾ। ਉੱਥੇ ਬੱਚੇ ਨੇ ਆਪਣੀ ਲੜਕੀ ਦਾ ਰਿਸ਼ਤਾ ਜਿਹੜਾ ਪੱਕਾ ਕਰ ਦਿੱਤਾ। ਕਾਰਡ ਛਪ ਗਏ, ਵੰਡੇ ਗਏ। ਜਿਹੜੇ ਪਿੰਡ ਦੇ ਜਮਾਤੀ ਸਨ, ਜਿਹੜੇ ਉਸ ਦੇ ਨਾਲ ਖੇਡੇ, ਪੜ੍ਹੇ ਤੇ ਉਸ ਸਾਰਿਆਂ ਨੂੰ ਵਿਆਹ ਦੇ ਕਾਰਡ ਜਿਹੜੇ ਨੇ ਭੇਜੇ ਗਏ। ਆਪਣੀ ਮਾਂ ਨੂੰ ਕਾਰਡ ਨਹੀਂ ਭੇਜਿਆ। ਉਸ ਨੂੰ ਪਤਾ ਸੀ ਕਿ ਜੇ ਮੈਂ ਆਪਣੀ ਮਾਂ ਨੂੰ ਕਾਰਡ ਭੇਜਾਂਗਾ ਵਿਆਹ 'ਤੇ, ਮਾਂ ਜ਼ਰੂਰ ਆਵੇਗੀ ਤੇ ਉਸ ਨੂੰ ਫਿਰ ਸਾਰੀ ਪੋਲ ਖੁੱਲ੍ਹ ਜਾਣੀ ਹੈ। ਆਖਰਕਾਰ ਉਹ ਆਪਣੀ ਮਾਂ ਨੂੰ ਆਪਣੇ ਵਿਆਹ 'ਚ ਬੁਲਾਉਣਾ ਨਹੀਂ ਸੀ ਚਾਹੁੰਦਾ। ਚਲੋ, ਜਿਹੜੇ ਨਾਲ ਖੇਡੇ ਮਿੱਤਰ ਬੇਲੀ ਸਾਥੀ ਸੱਜਣ, ਉਹ ਸਾਰੇ ਹੀ ਵਿਆਹ ਵਿੱਚ ਪਹੁੰਚੇ। ਵਧੀਆ ਕਾਰਜ, ਸਾਰਾ ਕਾਰਜ ਹੋਇਆ, ਆਨੰਦ ਕਾਰਜ ਹੋਏ। ਚਲੋ, ਗ੍ਰਹਿਸਤੀ ਜੀਵਨ ਦੀ ਜਿਹੜੀ ਸੀ ਆਰੰਭਤਾ ਹੋਈ। ਗੁਰੂ ਦੀ ਕਿਰਪਾ ਕੀਤੀ, ਕੁਝ ਸਮਾਂ ਜਿਹੜਾ ਬਤੀਤ ਹੋਇਆ। ਹੁਣ ਕੁਝ ਸਮਾਂ ਬਾਅਦ ਇੱਕ ਉਸ ਦੇ ਨਾਲ ਦਾ ਜਮਾਤੀ ਪਿੰਡ ਪਰਤਿਆ ਤੇ ਜਾ ਕੇ ਉਸ ਦੀ ਮਾਂ ਨੂੰ ਪੁੱਛਣ ਲੱਗਾ, "ਹੇ ਮਾਂ, ਤੁਹਾਡੇ ਮੁੰਡੇ ਦੀ ਸ਼ਾਦੀ ਹੋ ਗਈ ਹੈ, ਕੀ ਗੱਲ ਤੂੰ ਨਹੀਂ ਆਈ? ਤੇਰੇ ਪੁੱਤਰ ਦਾ ਵਿਆਹ ਹੋ ਗਿਆ ਏ, ਤੇਰਾ ਜੀਅ ਨਹੀਂ ਕਰਿਆ ਕਿ ਆਪਣੀ ਨੂੰਹ ਨੂੰ ਮੈਂ ਵੇਖ ਆਵਾਂ, ਮੈਂ ਆਪਣੇ ਪੁੱਤਰ ਦੇ ਸਿਰ 'ਤੇ ਸਿਹਰਾ ਬੱਧਾ ਵੇਖ ਲਵਾਂ?" ਆਖਰਕਾਰ ਹੁਣ ਮਾਂ ਨੂੰ ਇੱਕਦਮ ਗੱਲ ਸੁਣਦਿਆਂ ਸਾਰ ਧੱਕਾ ਜਿਹਾ ਵੱਜਾ। ਮਾਂ ਹਲਕੀ ਜਿਹੀ ਆਵਾਜ਼ ਵਿੱਚ ਕਹਿਣ ਲੱਗੀ, "ਮੈਂ ਕੁਝ ਦਿਨਾਂ ਤੋਂ ਬਿਮਾਰ ਸੀ, ਮੇਰੀ ਹਾਲਤ ਜਿਹੜੀ ਉਹ ਠੀਕ ਨਹੀਂ ਸੀ, ਇਸ ਕਰਕੇ ਮੈਥੋਂ ਵਿਆਹ ਵਿੱਚ ਜਾਇਆ ਨਹੀਂ ਗਿਆ। ਹੁਣ ਉਸ ਖੁਸ਼ੀ ਵਿੱਚ ਸ਼ਾਮਲ ਨਹੀਂ ਹੋ ਸਕੀ।" ਹੁਣ ਆਖਰਕਾਰ ਉਹ ਜਮਾਤੀ ਫਿਰ ਪੁੱਛਦਾ ਹੈ, ਉਸਦਾ ਦੋਸਤ ਪੁੱਛਦਾ ਏ, ਕਹਿੰਦਾ, "ਹੇ ਮਾਂ, ਤੈਨੂੰ ਵਿਆਹ ਦਾ ਕਾਰਡ ਨਹੀਂ ਆਇਆ?" ਹੁਣ ਮਾਂ ਕਹਿੰਦੀ, "ਮੇਰਾ ਚੇਤਾ ਐਸਾ ਹੈ, ਮੈਂ ਪੁੱਤਰਾ ਵਿਆਹ ਦੇ ਕਾਰਡ ਦਾ ਕਿਤੇ ਜਿਹੜਾ ਰੱਖ ਕੇ ਭੁੱਲ ਚੁੱਕੀ ਹਾਂ, ਮੇਰਾ ਚੇਤਾ ਵਿਸਰ ਗਿਆ ਹੈ, ਮੈਨੂੰ ਯਾਦ ਨਹੀਂ ਹੈ ਕਿ ਮੈਂ ਵਿਆਹ ਦਾ ਕਾਰਡ ਕਿੱਥੇ ਰੱਖ ਦਿੱਤਾ ਹੈ। ਲਿਆ ਤੂੰ ਇੱਦਾਂ ਕਰ, ਮੈਨੂੰ ਪੁੱਤਰਾ ਆਹ ਕਾਰਡ ਮੈਨੂੰ ਦੇ ਜਾ, ਮੈਂ ਆਪਣਾ ਜਿਹੜਾ ਕਾਰਡ ਹੈ ਕਿਤੇ ਰੱਖ ਕੇ ਭੁੱਲ ਚੁੱਕੀ ਹਾਂ, ਮੈਂ ਆਹ ਕਾਰਡ ਤੇਰਾ ਵੇਖਣਾ ਚਾਹੁੰਦੀ ਹਾਂ। ਮਾਂ ਆਪਣੇ ਕੋਲ ਉਸ ਨੂੰ ਰੱਖਣਾ ਚਾਹੁੰਦੀ ਸੀ। ਹੁਣ ਉਸ ਦੇ ਜਮਾਤੀ ਦਾ ਵਿਆਹ ਦਾ ਕਾਰਡ ਦੇ ਦਿੱਤਾ ਤੇ ਚਲਾ ਗਿਆ। ਮਾਂ ਦੇ ਅੱਖਾਂ ਦੇ ਵਿੱਚ ਹੰਝੂ ਤੇ ਕਦੇ ਕਾਰਡ ਨੂੰ ਵੇਖਦੀ ਹੈ ਤੇ ਕਦੇ ਉਹ ਆਪਣੇ ਪੁੱਤਰ ਦੀ ਭੋਲੀ ਜਿਹੀ ਸੂਰਤ ਨੂੰ ਯਾਦ ਕਰਦੀ ਹੈ। ਮਾਂ ਦੇ ਹਿਰਦੇ ਵਿੱਚ ਕੀ ਦੁੱਖ ਹੈ, ਇਸ ਨੂੰ ਆਪਾਂ ਚੰਗੀ ਤਰ੍ਹਾਂ ਮਹਿਸੂਸ ਕਰ ਸਕਦੇ ਹਾਂ। ਮਾਂ ਦੇ ਦਿਲ ਵਿੱਚ ਬੁਲਬੁਲੇ ਉੱਠ ਰਹੇ ਸਨ। ਉਸਨੇ ਆਪਣੀ ਖਾਮੋਸ਼ੀ ਮਹਿਸੂਸ ਕਰਕੇ ਦੇਖੀ ਕਿ ਉਹ ਮਾਂ ਦਾ ਦਿਲ 'ਤੇ ਕੀ ਬੀਤਦੀ ਹੋਵੇਗੀ। ਮਾਂ ਸੋਚਦੀ ਹੈ ਕਿ ਹੇ ਪੁੱਤਰਾ, ਜੇ ਮੇਰਾ ਕਰੂਪ ਜਿਹਾ ਚਿਹਰਾ ਹੈ, ਪੁੱਤਰਾ, ਆਖਰਕਾਰ ਜੇ ਮੇਰਾ ਕਰੂਪ ਚਿਹਰਾ ਹੈ ਤਾਂ ਇਸ ਚਿਹਰੇ ਦੀ ਬਦੌਲਤ ਮੈਨੂੰ ਆਪਣੇ ਵਿਆਹ ਵਿੱਚ ਤੂੰ ਨਹੀਂ ਸੱਦਿਆ, ਕੋਈ ਗੱਲ ਨਹੀਂ, ਮੈਨੂੰ ਇਹ ਗੱਲ ਦਾ ਕੋਈ ਗਿਲਾ ਨਹੀਂ ਹੈ। ਹੁਣ ਮਾਂ ਨੇ ਆਪਣੇ ਵੱਲੋਂ ਤਿਆਰੀ ਕੀਤੀ। ਮਾਂ ਦੀ ਮਮਤਾ ਜਾਗੀ ਕਿ ਕਿਉਂ ਨਾ ਮੈਂ ਆਪਣੇ ਪੁੱਤਰ ਨੂੰ ਵੇਖ ਆਵਾਂ, ਕਿਉਂ ਨਾ ਮੈਂ ਆਪਣੀ ਨੂੰਹ ਨੂੰ ਵੇਖ ਆਵਾਂ।
ਮੇਰੇ ਪੁੱਤਰ ਦਾ ਪਤਾ ਨਹੀਂ ਕੀ ਕਰਦਾ ਹੋਵੇਗਾ। ਹੁਣ ਮਾਂ ਦੀ ਮਮਤਾ ਜਾਗੀ, ਆਪਣੀ ਗੁਆਂਢਣ ਤੋਂ ਉਧਾਰੇ ਪੈਸੇ ਮੰਗ ਕੇ ਲੈ ਕੇ ਆਈ। ਮਾਂ ਨੇ ਜੋ ਕਾਰਡ 'ਤੇ ਵਿਆਹ ਦੇ ਪਤਾ ਲਿਖਿਆ ਹੋਇਆ ਸੀ, ਆਖਰਕਾਰ ਮਾਂ ਉਸ ਪਤੇ 'ਤੇ ਪਹੁੰਚ ਗਈ। ਹੁਣ ਉਸ ਦੇ ਪਤੇ ਦੇ ਉੱਤੇ ਪਹੁੰਚ ਕੇ ਮਾਂ ਨੇ ਬੂਹਾ ਖੜਕਾਇਆ। ਅੱਗਿਓਂ ਉਸ ਲੜਕੇ ਦੀ ਘਰਵਾਲੀ ਆਣ ਕੇ ਦਰਵਾਜ਼ਾ ਖੋਲ੍ਹਦੀ ਹੈ। ਹੁਣ ਦਰਵਾਜ਼ਾ ਖੋਲ੍ਹਿਆ ਤਾਂ ਅੱਗੋਂ ਇੱਕ ਮਾਂ ਉਸ ਨੂੰ ਖਲੋਤੀ ਵੀ ਸੀ। ਇੱਕ ਮਾਂ ਦਰਵਾਜ਼ੇ ਵਿੱਚ ਖੜ੍ਹੀ ਹੈ। ਹੁਣ ਉਹ ਮਾਂ ਨੂੰ ਕਹਿਣ ਲੱਗੀ ਹੈ, ਮਾਤਾ ਜੀ, ਤੁਸੀਂ ਰੁਕੋ, ਮੈਂ ਹੁਣੇ ਆਈ। ਹੁਣ ਉਹ ਅੰਦਰ ਗਈ, ਉਸ ਬੱਚੀ ਨੇ ਕੌਲੀ ਵਿੱਚ ਆਟਾ ਪਾਇਆ, ਆਣ ਕੇ ਦਰਵਾਜ਼ੇ ਵਿੱਚ ਕਹਿਣ ਲੱਗੀ ਹੈ, ਮਾਤਾ, ਲੈ ਇਹ ਆਟਾ ਲੈ ਲਓ, ਘਰ ਵਿੱਚ ਰੋਟੀ ਅਜੇ ਪੱਕੀ ਨਹੀਂ ਹੈ। ਹੁਣ ਉਹ ਮਾਂ ਦੇ ਅੱਖਾਂ ਵਿੱਚ ਹੰਝੂ ਆ ਗਏ। ਉਹ ਮਾਂ ਕਹਿਣ ਲੱਗੀ, ਇਹ ਧੀਏ, ਮੈਂ ਮੰਗਤੀ ਨਹੀਂ ਹਾਂ, ਮੈਂ ਕੋਈ ਮੰਗਤੀ ਥੋੜ੍ਹੀ ਹਾਂ। ਮਾਂ ਨੇ ਤੇਰੀ ਮੈਂ ਮਾਂ ਹਾਂ। ਹੁਣ ਤੂੰ ਅੱਗੋਂ ਬੱਚੀ ਕਹਿੰਦੀ ਕਿ ਤੁਸੀਂ ਮੇਰੀ ਮਾਤਾ ਕਿਵੇਂ ਹੋ? ਆਖਰਕਾਰ ਮੈਨੂੰ ਇਹ ਗੱਲ ਜਿਹੜੀ ਹੈ ਸਮਝ ਵਿੱਚ ਨਹੀਂ ਪੈਂਦੀ, ਤੁਸੀਂ ਮੇਰੀ ਮਾਂ ਦੇ ਬਰਾਬਰ ਹੋ ਪਰ ਮੇਰੀ ਮਾਂ ਨਹੀਂ ਹੋ। ਉਹ ਕਹਿਣ ਲੱਗੀ, ਨਹੀਂ ਧੀਏ, ਮੈਂ ਤੇਰੇ ਘਰ ਵਾਲੇ ਦੀ ਮਾਂ ਹਾਂ, ਮੈਂ ਤੇਰੀ ਵੀ ਤੇ ਮਾਂ ਹੀ ਲੱਗੀ। ਆਖਰ ਗੱਲਬਾਤ ਚੱਲ ਤੇ ਉਸ ਧੀ ਨੇ ਵਾਪਸ ਦੁਬਾਰਾ ਅੰਦਰ ਗਈ, ਆਪਣੇ ਘਰ ਵਾਲੇ ਨੂੰ ਫੋਨ ਲਾਇਆ ਤੇ ਕਹਿਣ ਲੱਗੀ ਕਿ ਆਪਣੇ ਘਰ ਇੱਕ ਬੁੱਢੀ ਮਾਈ ਆਈ ਹੈ, ਜੋ ਕਿ ਉਹ ਤੁਹਾਨੂੰ ਆਪਣਾ ਪੁੱਤਰ ਕਹਿੰਦੀ ਹੈ, ਉਹ ਕਹਿੰਦੀ ਹੈ ਕਿ ਉਹ ਤੁਹਾਡੀ ਮਾਂ ਹੈ। ਹੁਣ ਫੋਨ ਸੁਣਦਿਆਂ ਸਾਰ ਪੁੱਤਰ ਦਾ ਮੱਥਾ ਠਣਕਿਆ, ਆਪਣੇ ਮਨ ਵਿੱਚ ਸੋਚਦਾ ਹੈ ਕਿ ਆਖਰ ਮਾਂ ਸ਼ਹਿਰ ਕਿਵੇਂ ਆ ਗਈ, ਪਤਾ ਕਿਵੇਂ ਲੱਗਿਆ? ਇਹ ਮੇਰੀ ਮਾਂ ਦਾ ਕਰੂਪ ਜਿਹਾ ਚਿਹਰਾ ਵੇਖ ਕੇ ਆਖਰਕਾਰ ਇਹ ਰਿਸ਼ਤਾ ਟੁੱਟ ਨਾ ਜਾਵੇ। ਤਰ੍ਹਾਂ ਤਰ੍ਹਾਂ ਦੇ ਜਿਹੜੇ ਵਲਵਲੇ ਉਸ ਦੇ ਮਨ ਵਿੱਚ ਚੱਲਣੇ ਸ਼ੁਰੂ ਹੋ ਗਏ। ਉਹ ਕਹਿਣ ਲੱਗਾ, ਕਿਹੋ ਜਿਹੀ ਹੈ? ਉਹ ਬੱਚੀ ਦੱਸ ਰਹੀ ਹੈ, ਕਹਿੰਦੀ ਹੈ, ਆਖਰਕਾਰ ਉਹਨਾਂ ਦਾ ਚਿਹਰਾ ਇੱਕ ਇਵੇਂ ਇਵੇਂ ਦਾ ਹੈ, ਉਹਨਾਂ ਦੀ ਇੱਕ ਅੱਖ ਨਹੀਂ ਹੈ, ਮਾਤਾ ਦੀ ਉਮਰ ਵੀ ਕਾਫੀ ਜ਼ਿਆਦਾ ਲੱਗਦੀ ਹੈ। ਭਾਵ ਕਿ ਜੋ ਉਸਨੇ ਦੇਖਿਆ ਬਾਹਰ, ਬੱਚੀ ਨੇ ਉਹਨੇ ਦੀ ਸ਼ਕਲ ਉਸਨੂੰ ਫੋਨ 'ਤੇ ਬਿਆਨ ਕਰ ਦਿੱਤੀ। ਆਪਣੇ ਪਤੀ ਨੂੰ ਦੱਸਦੀ, ਕਹਿੰਦੀ, ਇਹ ਸੱਚ ਹੈ, ਇਹ ਬੁੱਢੀ ਮਾਈ ਤੁਹਾਡੀ ਮਾਤਾ ਹੈ? ਉਹ ਕਹਿੰਦਾ, ਨਹੀਂ ਨਹੀਂ, ਇਹ ਮੇਰੀ ਮਾਂ ਨਹੀਂ ਹੈ। ਕਹਿੰਦੀ, ਇਹ ਮਾਂ ਜਿੱਦ ਕਰਦੀ ਹੈ ਕਿ ਤੁਸੀਂ ਉਸ ਦੇ ਪੁੱਤਰ ਹੋ ਤੇ ਉਸ ਦਾ ਮੈਂ ਹੁਣ ਕੀ ਕਰਾਂ? ਅੱਗੋਂ ਪੁੱਤਰ ਕਹਿੰਦਾ, ਨਹੀਂ, ਇਹ ਮੇਰੀ ਮਾਂ ਨਹੀਂ ਹੈ, ਇਸ ਨੂੰ ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢ ਦਿਓ। ਵੇਖੋ ਪੁੱਤਰ, ਜਿਹਦੀ ਮਾਂ ਨੇ ਇੰਨਾ ਔਖਾ ਪਾਲਿਆ ਸੀ, ਉਹੀ ਪੁੱਤਰ ਕਹਿੰਦਾ ਕਿ ਧੱਕੇ ਮਾਰ ਕੇ ਇਸ ਨੂੰ ਕੱਢ ਦਿਓ। ਹੁਣ ਉਹ ਬੱਚੀ ਫੋਨ 'ਤੇ ਗੱਲ ਕਰਕੇ ਵਾਪਸ ਆਈ, ਦਰਵਾਜ਼ੇ 'ਤੇ ਖਲੋਤੀ ਮਾਂ ਨੂੰ ਆ ਕੇ ਕਹਿਣ ਲੱਗੀ ਕਿ ਹੇ ਮਾਂ, ਤੂੰ ਮੰਨਿਆ ਕਿ ਸਾਡੀ ਮਾਵਾਂ ਦੇ ਬਰਾਬਰ ਹੈ, ਤੇਰੀ ਉਮਰ ਬਹੁਤ ਲੰਬੇਰੀ ਹੈ, ਤੂੰ ਬਜ਼ੁਰਗ ਹੋ ਚੁੱਕੀ ਹੈ, ਪਰ ਮੈਂ ਆਪਣੇ ਪਤੀ ਨਾਲ ਗੱਲ ਕੀਤੀ ਹੈ।
ਉਹਨਾਂ ਦੀ ਮਾਂ ਜਿਹੜੀ ਹੈ ਮਰ ਚੁੱਕੀ ਹੈ। ਮਾਂ ਦੇ ਅੱਖਾਂ ਵਿੱਚੋਂ ਨੀਰ ਵਗਣਾ ਸ਼ੁਰੂ ਹੋਇਆ ਜਦੋਂ ਇਹ ਗੱਲ ਸੁਣੀ ਕਿ ਉਸ ਦੀ ਮਾਂ ਮਰ ਚੁੱਕੀ ਹੈ। ਅੱਖਾਂ ਦੇ ਵਿੱਚੋਂ ਪਾਣੀ ਗਿਰਿਆ, ਨੀਰ ਵਹਿ ਤੁਰਿਆ, ਪਰ ਮਾਂ ਦੀ ਜ਼ੁਬਾਨ ਤੋਂ ਕੋਈ ਸ਼ਬਦ ਨਾ ਆਖਰ ਅੱਗੇ ਆਖਿਆ। ਅੱਗੋਂ ਮਾਂ ਹਲਕੀ ਜਿਹੀ ਆਵਾਜ਼ ਵਿੱਚ ਕਹਿਣ ਲੱਗੀ, "ਹੇ ਧੀਏ, ਘਰ ਵਿੱਚ ਰੋਟੀ ਪੱਕੀ ਹੈ ਤਾਂ ਮੈਨੂੰ ਪ੍ਰਸ਼ਾਦਾ ਛਕਾ ਦੇ, ਮੈਨੂੰ ਬੜੀ ਭੁੱਖ ਲੱਗੀ ਹੈ, ਮੈਂ ਤੇਰੇ ਹੱਥਾਂ ਦੀਆਂ ਰੋਟੀਆਂ ਖਾਣੀਆਂ ਸਨ, ਪਰ ਆਖਰਕਾਰ ਮੇਰੇ ਮਨ ਦੀ ਤਮੰਨਾ ਹੈ, ਜੇ ਘਰ ਵਿੱਚ ਕੋਈ ਰੋਟੀ ਪੱਕੀ ਹੈ ਤਾਂ ਮੈਨੂੰ ਖਵਾ ਦੇ।" ਹੁਣ ਉਹ ਬੱਚੀ ਅੰਦਰ ਗਈ, ਕੁਝ ਰੋਟੀਆਂ, ਕੁਝ ਪ੍ਰਸ਼ਾਦੇ ਸਵੇਰ ਦੇ ਪਏ ਸਨ। ਹੁਣ ਉਹ ਬੱਚੀ ਦੋ ਪ੍ਰਸ਼ਾਦੇ ਲੈ ਕੇ ਆਈ, ਦੋ ਰੋਟੀਆਂ ਹੱਥ ਵਿੱਚ ਚੁੱਕ ਕੇ ਲੈ ਆਈ ਤੇ ਆ ਕੇ ਉਸ ਨੇ ਦੂਰੋਂ ਖਲੋਤੀ ਮਾਂ ਦੀ ਝੋਲੀ ਵਿੱਚ ਉਹ ਰੋਟੀਆਂ ਸੁੱਟ ਦਿੱਤੀਆਂ। ਮਾਂ ਨੇ ਦਹਿਲੀ 'ਤੇ ਬੈਠ ਕੇ ਦੋ ਪ੍ਰਸ਼ਾਦੇ ਛਕ ਲਏ ਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਜਿਹੜੇ ਗੁਆਂਢਣ ਤੋਂ ਪੈਸੇ ਲੈ ਕੇ ਆਈ ਸੀ, ਜੋ ਵੀ ਬਚਿਆ ਸੀ, ਉਧਾਰ ਮੰਗ ਕੇ ਲਿਆਈ ਸੀ, ਉਸ ਵਿੱਚੋਂ ਜੋ ਵੀ ਬਚਿਆ ਉਸ ਨੂੰ ਸ਼ਗਨ ਦੇਣ ਲੱਗੀ, ਬੱਚੀ ਨੂੰ ਦੇਣ ਲੱਗੀ, "ਧੀਏ, ਆਹ ਮੇਰੇ ਵੱਲੋਂ ਕੁਝ ਸ਼ਗਨ ਹੈ।" ਉਹ ਬੱਚੀ ਇਨਕਾਰ ਕਰ ਰਹੀ ਸੀ, ਕਹਿੰਦੀ, "ਤੁਸੀਂ ਇੱਕ ਮੰਗਤੀ ਹੋ, ਅਗਰ ਮੈਂ ਤੁਹਾਡੇ ਤੋਂ ਇਹ ਪੈਸੇ ਲੈ ਲਵਾਂਗੀ ਤਾਂ ਮੇਰਾ ਪਤੀ ਮੇਰੇ ਨਾਲ ਆ ਕੇ ਲੜੇਗਾ, ਗੁੱਸਾ ਹੋਵੇਗਾ ਕਿ ਤੂੰ ਮੰਗਤਿਆਂ ਤੋਂ ਪੈਸੇ ਲੈ ਕੇ ਰੱਖਣ ਲੱਗ ਪਈ ਹੈ।" ਕਹਿੰਦੀ, "ਇਹ ਮੈਂ ਪੈਸੇ ਨਹੀਂ ਲੈ ਸਕਦੀ।" ਹੁਣ ਮਾਂ ਜਿੱਦ ਕਰ ਰਹੀ ਸੀ, ਕਹਿੰਦੀ, "ਧੀਏ, ਤੂੰ ਇਸ ਪੈਸੇ ਰੱਖ ਲੈ, ਜਿਨ੍ਹਾਂ ਨੂੰ ਖਰਚੀਂ ਨਾ, ਕਿਸੇ ਨੂੰ ਦੱਸੀਂ ਨਾ, ਕਿਰਪਾ ਕਰਕੇ ਮੇਰੀ ਇਹ ਬੇਨਤੀ ਪ੍ਰਵਾਨ ਕਰ ਲੈ।" ਉਸਨੇ ਉਸਨੂੰ ਸ਼ਗਨ ਦੇ ਦਿੱਤਾ, ਇੰਨੇ ਨੂੰ ਆਪਣੇ ਕੋਲ ਸਾਂਭ ਕੇ ਰੱਖ ਲਈਂ। ਹੁਣ ਮਾਤਾ ਦੀ ਬੜੀ ਜਿੱਦ ਕਰਨ ਤੋਂ ਬਾਅਦ ਉਸ ਬੱਚੀ ਨੇ ਪੈਸੇ ਰੱਖ ਲਏ। "ਸਾਂਭ ਸਾਂਭ ਕੇ ਰੱਖੀਂ ਧੀਏ।" ਮਾਤਾ ਵਾਪਸ ਪਰਤੀ, ਅੱਖਾਂ ਦੇ ਵਿੱਚ ਨੀਰ ਹੈ, ਅੱਖਾਂ ਦੇ ਵਿੱਚ ਹੰਝੂ ਡਿੱਗ ਰਹੇ ਹੈ। ਮਾਤਾ ਆਪਣੇ ਘਰ ਵਾਪਸ ਪਰਤ ਆਈ। ਘਰ ਆਉਣ ਤੋਂ ਬਾਅਦ ਬੜਾ ਦਿਲ ਰੋਇਆ, ਬੜਾ ਮਨ ਵਿੱਚ ਉਬਾਲ ਉੱਠਿਆ ਕਿ ਹੈ ਪੁੱਤਰਾ, ਮੇਰਾ ਬੜਾ ਚਾਅ ਸੀ ਕਿ ਮੈਂ ਤੈਨੂੰ ਇੰਨਾ ਪਿਆਰ ਕਰਾਂ, ਆਪਣੀ ਨੂੰਹ ਰਾਣੀ ਨੂੰ ਆਪਣੇ ਹੱਥਾਂ ਦੇ ਨਾਲ ਦੇਖਾਂ, ਉਸ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਵਾਂ, ਪਰ ਐ ਪੁੱਤਰਾ, ਇਹ ਮੇਰਾ ਮਨ ਜਿਹੜਾ ਸੁਪਨਾ ਸੀ, ਸੁਪਨਾ ਹੀ ਬਣ ਕੇ ਰਹਿ ਗਿਆ। ਤੂੰ ਮੇਰਾ ਪੁੱਤਰ ਹੈ, ਇਹ ਗੱਲ ਵਿੱਚ ਕੋਈ ਮੈਨੂੰ ਬੇਗਾਨੀ ਕਰ ਦਿੱਤਾ ਏ, ਕਿ ਤੂੰ ਮੈਨੂੰ ਪਰਾਈ ਕਰ ਦਿੱਤਾ ਏ। ਆਪਣੇ ਆਪ ਨਾਲ ਹੀ ਗੱਲਾਂ ਕਰਦੀ ਪਈ ਸੀ, ਮੈਨੂੰ ਤੇਰਾ ਤਾਂ ਕੋਈ ਗਿਲਾ ਨਹੀਂ ਹੈ। ਹੁਣ ਮਾਂ ਦਾ ਬੜਾ ਦਿਲ ਰੋਇਆ, ਕਿਉਂਕਿ ਮਮਤਾ ਹੈ, ਅੰਦਰੋਂ ਰੋਈ ਪਈ ਹੈ। ਹੁਣ ਮਾਂ ਨੇ ਕੀ ਕੀਤਾ? ਕੁਝ ਪਿੰਡ ਦੇ ਮੋਤਬਾਰਾਂ ਸੱਜਣਾਂ ਨੂੰ ਆਪਣੇ ਘਰ ਬੁਲਾਇਆ, ਇਕੱਠ ਕੀਤਾ। ਇਕੱਠੇ ਹੋਏ ਕੁਝ ਮੋਤਬਾਰ ਸੱਜਣ ਨੂੰ ਬੁਲਾ ਕੇ ਇੱਕ ਚਿੱਠੀ ਲਿਖੀ।
ਚਿੱਠੀ ਵਿੱਚ ਲਿਖਿਆ ਕਿ ਉਸ ਦੇ ਆਖਰ ਕਿ ਇਹ ਚਿੱਠੀ ਮੇਰੇ ਪੁੱਤਰ ਨੂੰ ਦੇ ਦੇਣਾ। ਹੁਣ ਮਨ ਦਾ ਇੱਕ ਸਦਮਾ ਹੈ, ਇੱਕ ਸਦਮਾ ਲੱਗਿਆ, ਇੱਕ ਧੱਕਾ ਲੱਗਿਆ, ਜਿਹੜਾ ਉਸ ਨੂੰ ਬਰਦਾਸ਼ਤ ਨਾ ਕਰ ਸਕੀ। ਚਿੱਠੀ ਲਿਖ ਦਿੱਤੀ, ਆਖ ਦਿੱਤਾ ਕਿ ਮੇਰੇ ਮਰਨ ਤੋਂ ਬਾਅਦ ਆਹ ਚਿੱਠੀ ਮੇਰੇ ਪੁੱਤ ਨੂੰ ਇਮਾਨਦਾਰੀ ਨਾਲ ਮੇਰੇ ਪੁੱਤ ਨੂੰ ਦੇ ਦਿਓ। ਆਖਰਕਾਰ ਕੁਝ ਘੰਟਿਆਂ ਬਾਅਦ ਉਸ ਮਾਤਾ ਨੇ ਆਪਣਾ ਸਰੀਰ ਛੱਡ ਦਿੱਤਾ। ਉਹ ਮਾਤਾ ਅਕਾਲ ਚਲਾਣਾ ਕਰ ਗਈ, ਉਹ ਮਾਤਾ ਚੜ੍ਹਾਈ ਕਰ ਗਈ। ਸ਼ਹਿਰ ਰਹਿੰਦੇ ਪੁੱਤ ਨੂੰ ਉਸ ਦੀ ਖਬਰ ਹੋਈ। ਉਸ ਨੂੰ ਖਬਰ ਭੇਜੀ ਗਈ ਕਿ ਐ ਭਾਈ ਸੱਜਣਾ, ਤੇਰੀ ਮਾਤਾ ਚੜ੍ਹਾਈ ਕਰ ਗਈ ਹੈ, ਆਪਣੀ ਮਾਤਾ ਦਾ ਸਸਕਾਰ ਕਰਨ ਲਈ ਤੈਨੂੰ ਆਉਣਾ ਪੈਣਾ ਏ, ਉਸ ਦੀ ਅਰਥੀ ਨੂੰ ਤੈਨੂੰ ਮੋਢਾ ਲਾਉਣਾ ਪੈਣਾ ਏ। ਆਪਣੇ ਘਰ ਵਾਲੀ ਨੂੰ ਨਾਲ ਲੈ ਕੇ ਸ਼ਹਿਰੋਂ ਚੱਲਿਆ, ਪਿੰਡ ਆਇਆ, ਆਪਣੀ ਮਾਂ ਦਾ ਸਸਕਾਰ ਕੀਤਾ, ਅਰਥੀ ਨੂੰ ਮੋਢਾ ਦਿੱਤਾ, ਜੋ ਵੀ ਰੀਤੀ ਰਿਵਾਜ ਸਨ ਸਭ ਕੀਤੇ, ਵਾਪਸ ਘਰ ਪਰਤੇ। ਮੋਹਤਬਾਰ ਸੱਜਣਾ ਜਿਨ੍ਹਾਂ ਕੋਲ ਉਹ ਚਿੱਠੀ ਸੀ, ਉਹਨਾਂ ਨੇ ਉਸ ਚਿੱਠੀ ਨੂੰ ਇਮਾਨਦਾਰੀ ਨਾਲ ਬਿਨਾਂ ਖੋਲ੍ਹੇ ਉਸਦੇ ਪੁੱਤਰ ਨੂੰ ਦੇ ਦਿੱਤੀ ਕਿ ਤੇਰੀ ਮਾਂ ਮਰਨ ਤੋਂ ਪਹਿਲਾਂ ਆਹ ਚਿੱਠੀ ਜਿਹੜੀ ਸਾਨੂੰ ਸੌਂਪ ਗਈ ਸੀ, ਐ ਸੱਜਣਾ, ਆਹ ਚਿੱਠੀ ਜਿਹੜੀ ਹੈ ਤੂੰ ਇਸ ਨੂੰ ਖੋਲ੍ਹ ਕੇ ਇੱਥੇ ਪੜ੍ਹ। ਹੁਣ ਉਸ ਦੀ ਚਿੱਠੀ ਫੜੀ, ਚਿੱਠੀ ਫੜਨ ਤੋਂ ਬਾਅਦ ਖੋਲ੍ਹੀ, ਖੋਲ੍ਹ ਕੇ ਚਿੱਠੀ ਪੜ੍ਹਨ ਲੱਗਾ ਤੇ ਚਿੱਠੀ ਵਿੱਚ ਲਿਖਿਆ ਸੀ ਕਿ ਹੈ ਪੁੱਤਰਾ, ਤੈਨੂੰ ਬਚਪਨ ਵਿੱਚ ਖਿਡਾਇਆ, ਤੈਨੂੰ ਬਚਪਨ ਵਿੱਚ ਬੜਾ ਲਾਡ ਪਿਆਰ ਮੈਂ ਕੀਤਾ, ਬੜੀਆਂ ਲਾਡੀਆਂ ਪਾਡੀਆਂ ਤੇਰੇ ਨਾਲ ਕੀਤੀਆਂ ਹੈ ਪੁੱਤਰਾ, ਪਰ ਆਖਰਕਾਰ ਤੂੰ ਮੈਨੂੰ ਕਰੂਪ ਕਹਿੰਦਾ ਰਿਹਾ, ਸਾਰੀ ਉਮਰ ਮੈਨੂੰ ਕਾਣੀ ਕਾਣੀ ਕਹਿੰਦਾ ਰਿਹਾ। ਇੱਕ ਵਾਰ ਬਚਪਨ ਦੇ ਵਿੱਚ ਅਸੀਂ ਜਦੋਂ ਕਿਸੇ ਰਿਸ਼ਤੇਦਾਰੀ ਵਿੱਚ ਜਾ ਰਹੇ ਸੀ, ਰਾਹ ਵਿੱਚ ਜਾਂਦਿਆਂ ਰਸਤੇ ਵਿੱਚ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਤੇਰੇ ਪਿਤਾ ਜੀ ਚੜ੍ਹਾਈ ਕਰ ਗਏ। ਤੇਰੀ ਵੀ ਹਾਲਤ ਕੁਝ ਨਾਜ਼ੁਕ ਹੋ ਗਈ, ਤੇਰੀ ਇੱਕ ਅੱਖ ਜਿਹੜੀ ਹੈ ਖਰਾਬ ਹੋ ਚੁੱਕੀ ਸੀ। ਡਾਕਟਰ ਕਹਿਣ ਲੱਗੇ ਕਿ ਬੱਚਾ ਬਚ ਸਕਦਾ ਹੈ ਅਗਰ ਕੋਈ ਆਪਣੀ ਅੱਖ ਇਸ ਨੂੰ ਦੇ ਦੇਵੇ ਤਾਂ ਇਹ ਬੱਚਾ ਦੁਬਾਰਾ ਤੋਂ ਸਰਜੀਵਨ ਹੋ ਸਕਦਾ ਹੈ, ਦੋਵੇਂ ਅੱਖਾਂ ਨਾਲ ਵੇਖ ਸਕਦਾ ਹੈ। ਹੈ ਪੁੱਤਰਾ, ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਆਪਣੀ ਇੱਕ ਅੱਖ ਤੈਨੂੰ ਦੇ ਦਿੱਤੀ। ਡਾਕਟਰਾਂ ਨੇ ਆਪਰੇਸ਼ਨ ਕੀਤਾ, ਤੂੰ ਠੀਕ ਹੋ ਗਿਆ। ਜਿਹੜੀਆਂ ਇਹ ਅੱਖ ਸੀ, ਮੈਂ ਇੱਕ ਅੱਖ ਦੇ ਨਾਲ ਗੁਜ਼ਾਰਾ ਕਰ ਲਿਆ, ਪਰ ਮੈਂ ਪੁੱਤਰਾ ਤੈਨੂੰ ਇੱਕ ਅੱਖ ਵਾਲਾ ਕਾਣਾ ਨਹੀਂ ਰਹਿਣ ਦਿੱਤਾ। ਦੋਵੇਂ ਅੱਖਾਂ ਦੇ ਕੇ ਤੈਨੂੰ ਰਜੀਵ ਕੀਤਾ, ਤੇਰੇ ਸਰੀਰ ਦੇ ਅੰਗ ਪੂਰੇ ਕੀਤੇ। ਐ ਪੁੱਤਰਾ, ਤੂੰ ਸਾਰੀ ਉਮਰ ਮੈਨੂੰ ਕਾਣੀ ਕਾਣੀ ਕਹਿੰਦਾ ਰਿਹਾ। ਆਖਰਕਾਰ ਵੇਖਣ ਵਾਲਾ ਜਿਹੜਾ ਤੇਰੀ ਅੱਖ ਸੀ, ਉਹ ਸੱਚ ਨਹੀਂ ਵੇਖ ਸਕੀ। ਤੈਨੂੰ ਸਿਰਫ ਬਾਹਰਲਾ ਮੇਰਾ ਕਾਣਾਪਨ ਤੇ ਮੇਰਾ ਕਰੂਪ ਚਿਹਰਾ ਹੀ ਦਿਸਦਾ ਰਿਹਾ। ਤੈਨੂੰ ਸਾਰੀ ਉਮਰ ਮੇਰਾ ਇਹ ਕਰੂਪ ਜਿਹਾ ਚਿਹਰਾ ਹੀ ਨਜ਼ਰ ਆਇਆ ਹੈ।
ਹੈ ਪੁੱਤਰਾ, ਅਸਲ ਵਿੱਚ ਜ਼ਿੰਦਗੀ ਦਾ ਸੱਚ ਜਿਵੇਂ ਹੀ ਤੂੰ ਅੱਖ ਨਾਲ ਵੇਖ ਰਿਹਾ ਸੀ, ਇੱਕ ਅੱਖ ਤੇਰੀ ਮਾਂ ਦੀ, ਇੱਕ ਅੱਖ ਤੇਰੀ, ਉਹ ਬਦਨਸੀਬ ਮਾਂ ਦੀ ਹੈ ਜਿਸ ਨੂੰ ਕਦੇ ਵੀ ਆਪਣੇ ਨੇੜੇ ਨਹੀਂ ਲਾਇਆ ਤੂੰ। ਸ਼ਹਿਰ ਇਕੱਲਾ ਪੜ੍ਹਨ ਗਿਆ ਹੋ ਕੇ ਆਪਣੀ ਜ਼ਿੰਦਗੀ ਦੇ ਜਿਹੜੇ ਕਾਰਜ ਸੀ, ਉਹ ਵੀ ਤੂੰ ਆਪ ਇਕੱਲੇ ਨੇ ਕੀਤੇ। ਏ ਪੁੱਤਰਾ, ਮੇਰੀ ਅੱਖ ਤੇਰੀ ਹੋ ਕੇ ਵੀ ਮੇਰੇ ਵਾਲਾ ਪੱਖ ਨਹੀਂ ਲੈ ਸਕੀ। ਏ ਪੁੱਤਰਾ, ਇਹ ਜਿਹੜੀ ਤੇਰੀ ਅੱਖ ਹੈ, ਇਹ ਇੱਕ ਦੇਣ ਹੈ, ਤੈਨੂੰ ਇੱਕ ਭੇਟ ਹੈ। ਏ ਪੁੱਤਰਾ, ਹੁਣ ਚਿੱਠੀ ਪੜ੍ਹੀ। ਚਿੱਠੀ ਪੜ੍ਹਨ ਤੋਂ ਬਾਅਦ ਬੜਾ ਮਨ ਰੋਇਆ। ਆਖਰਕਾਰ ਉਸ ਨੂੰ ਸਮਝ ਪਈ ਆਪਣੀ ਗਲਤੀ। ਉਸ ਬੱਚੇ ਨੂੰ ਅਹਿਸਾਸ ਹੋਇਆ ਮਾਂ ਦੀ ਜਿਹੜੀ ਮਮਤਾ ਸੀ, ਉਸ ਦੀ ਮਮਤਾ ਉਸ ਦੇ ਜਾਣ ਤੋਂ ਬਾਅਦ ਉਸ ਨੂੰ ਸਮਝ ਪਈ ਕਿੰਨੀ ਕੁ। ਆਖਰਕਾਰ ਹੁਣ ਪਛਤਾਉਣ ਦਾ ਕੀ ਫਾਇਦਾ ਸੀ। ਬੜਾ ਉਦਾਸ ਹੋਇਆ। ਉਸ ਦਾ ਤਾਂ ਸਭ ਕੁਝ ਉੱਜੜ ਗਿਆ ਸੀ। ਜਿਹੜੀ ਮਾਂ ਦੀ ਅੱਖ ਨਾਲ ਉਸਨੇ ਦੁਨੀਆ ਦੇਖੀ ਸੀ, ਉਹ ਆਪਣੀ ਮਾਂ ਨੂੰ ਨਾ ਦੇਖ ਸਕਿਆ। ਉਸਨੂੰ ਬਹੁਤ ਪਛਤਾਵਾ ਸੀ, ਪਰ ਪਛਤਾਵੇ ਦਾ ਕੋਈ ਫਾਇਦਾ ਨਹੀਂ ਸੀ, ਕਿਉਂਕਿ ਉਸ ਦਾ ਤੇ ਸਭ ਕੁਝ ਉੱਜੜ ਚੁੱਕਾ ਸੀ।